ਵਾਹਿਗੁਰੂ, ਅੱਜ ਆਪਣੀ ਯਾਤਰਾ ਦਾ 27ਵਾਂ ਦਿਨ, ਤਾਂ ਆਪਾਂ ਜਾ ਰਹੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਬਿਹਾਰ ਸਕੇਟਿੰਗ ਕਰਕੇ। ਬਾਕੀ ਜਿਹੜਾ ਹੁਣ ਆਪਾਂ ਕੈਂਪਿੰਗ ਕਰ ਲਈ, ਅੱਜ ਜਿਹੜੀ ਆਪਣੀ ਲੋਕੇਸ਼ਨ ਕੈਂਪਿੰਗ ਦੀ, ਇਹ ਰੋਡ ਜਾ ਰਿਹਾ ਤਖਤ ਸ੍ਰੀ ਪਟਨਾ ਸਾਹਿਬ ਬਿਹਾਰ ਨੂੰ। ਤੇ ਇੱਥੋਂ ਤਕਰੀਬਨ ਹੁਣ ਆਪਣਾ ਜਿਹੜਾ ਸਫ਼ਰ ਰਹਿ ਗਿਆ, 4 ਦਿਨਾਂ ਦਾ ਰਹਿ ਗਿਆ। 4 ਦਿਨਾਂ ਤੇ ਆਪਣੀ ਹੋ ਜਾਣੀ ਯਾਤਰਾ ਸੰਪੂਰਨ ਵਾਹਿਗੁਰੂ ਦੀ ਕਿਰਪਾ ਨਾਲ। ਬਾਕੀ ਆਹ ਹੋਟਲ ਦੇ ਉੱਪਰ ਆਪਾਂ ਕੀਤੀ ਹੈ ਕੈਂਪਿੰਗ, ਦੇਖ ਸਕਦੇ। ਇੱਥੇ ਅੱਜ ਰਾਤ ਸਟੇ ਕਰਕੇ ਤੇ ਸਵੇਰ ਨੂੰ ਪਾਵਾਂਗੇ ਆਪਾਂ ਚਾਲੇ। ਬਾਕੀ ਬਹੁਤ ਵਧੀਆ ਦਿਨ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ, ਚੜ੍ਹਦੀ ਕਲਾ 'ਚ। ਬਾਕੀ ਤੁਸੀਂ ਦੇਖ ਸਕਦੇ ਲੋਕੇਸ਼ਨ ਜਿਹੜੀ ਆ। ਮੇਰਾ ਵੀਰ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਇੱਕ ਫੋਲੋ ਕਰਕੇ ਆਪਦੇ ਭਰਾ ਨੂੰ ਕਰਿਓ ਸਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।